ਕਿਰਨਾ ਇੱਧਰ ਦੇਖੋ, ਕਹਿੰਦੀ ਪਕੌੜੇ ਖਾ ਕੇ ਗੱਲ ਕਰੂੰਗੀ। ਤੇ ਕਿਰਨਾ ਨੂੰ ਪਕੌੜੇ ਰੱਬ ਫੇਵਰਟ ਆ ਕਿਰਨਾ ਦੇ ਪਕੌੜੇ। ਆਹ ਦੇਖੋ ਪ੍ਰਵੀਨ ਭੈਣ ਸਾਡੀ, ਆਹ ਚੁੱਲ੍ਹੇ ਦੇ ਪਕੌੜੇ।
ਫਰੈਂਡ, ਆ ਜਾਓ।
ਹਾਏ ਹਾਏ ਹਾਏ।
ਪਕੌੜੇ।
ਖਾਵਾਂਗੇ। ਇੱਧਰ ਦੇਖ।
ਹਾਂਜੀ ਫਰੈਂਡ, ਸਾਡੀ Kuki ਵੀ ਆ ਗਈ ਕਮੇਟੀਆਂ ਵਾਲੀ।
ਆ ਚੁੱਲ੍ਹੇ ਦਾ ਕੰਮ ਦੇਖੋ, ਵਾਹ ਵਾਹ, ਕਿਆ ਪਕੌੜੇ ਐ। ਕਾਹਦੇ ਕਾਹਦੇ ਆ? ਪਾਲਕ ਦੇ ਵੀ।
ਪਾਲਕ, ਬ੍ਰੈਡ, ਸਾਰਾ।
ਆ ਸਾਡੀ ਭੈਣ ਸੇਵਾ ਸਾਡੀ ਕਦੇ ਕਦੇ ਮੱਕੀ ਦੇ ਰੋਟੀਆਂ। ਉਹ ਬੰਦ ਕਰਿਆ ਪੁੱਤ, ਕੁੱਤਾ ਨਿਕਲ ਜਾਣਾ।
ਮੈਂ ਤੈਨੂੰ ਐਂ ਕਿਹਾ ਸੀਗਾ, ਚਟਨੀ ਬਣਾ ਲੈਂਦੇ ਤੇ ਲੱਸੀ ਲਿਆਉਂਦੇ, ਮੈਂ ਕਿਹਾ।
ਇਹਨੂੰ ਸੇਕ ਨਾ ਲੱਗ ਜਾਏ।
ਕੀ ਕਰਨੀ ਸੀ?
ਚਟਨੀ ਤੇ ਲੱਸੀ।
ਆਏ ਹਾਏ, ਨਾ ਪੁੱਤ, ਇੱਧਰ ਹੋ ਜਾ। ਇਹ ਉੱਪਰੀ ਥਾਂ ਕਰਦਾ ਹੈਗਾ।
ਚੰਗਾ ਇਹ।
ਬੰਨ ਦੂ, ਬੰਨ ਦੂ, ਕੋਈ ਨਹੀਂ। ਫਿਰ ਕੱਲਾ ਹੁਣ ਡਾਲਰ ਦੀ ਡੈਥ ਹੋ ਗਈ ਨਾ, ਰਹਿਣਾ ਨਹੀਂ ਸੀਗਾ।
ਲੈ ਹੋਰ ਨਾ ਬਸ।
ਮੈਂ ਅੱਜ ਦੁਕਾਨ ਤੇ ਨਹੀਂ ਗਈ।
ਚੱਕ ਦੇ ਪੁੱਤ ਇਹਨੂੰ।
ਬਣੇ ਰਹੋ ਜੀ।
ਕਿਆ ਬਾਤ ਆ, ਕਿਆ ਪਕੌੜੇ। ਆਲੂ ਆਹ ਰੱਖ ਦੇ। ਪਕੌੜੇ ਬਣਦੇ, ਵਾਹ ਵਾਹ, ਕਿਆ ਬਾਤ ਹੈ, ਪ੍ਰਵੀਨ ਦੇ ਪਕੌੜੇ, ਆਹਾ ਹਾ। ਕਿਰਨਾ ਖਾ ਚੁੱਕੀ ਹੈ ਤੇ ਹੁਣ ਹੋਰ ਇੰਤਜ਼ਾਰ 'ਚ ਬੈਠੀ ਕਿਰਨਾ। ਕਿਰਨਾ, ਇਹ ਕਿਰਨਾ ਹੋਰ ਪਕੌੜੇ ਦੇ ਇੰਤਜ਼ਾਰ 'ਚ ਬੈਠੀ ਆ। ਯਾਰ, ਨੂਣ ਘੱਟ ਸੀ, ਮਾੜਾ ਜਿਹਾ ਪਾ ਲਾ।
ਹਾਂ, ਇਹਨੂੰ ਮੈਂ ਪਹਿਲਾਂ ਕਿਹਾ ਸੀ ਮੰਨੀ।
ਇਹਦੇ ਚ ਮੈਂ ਤੈਨੂੰ ਆਏ ਤੇ ਉਹ ਡੌਗੀ ਨੂੰ ਹੱਥ ਲਾਈ ਜਾਂਦੀ ਹੈ।
ਹਾਏ ਨਾ ਪੁੱਤ। ਨਾ ਨਾ, ਜਵਾਕ ਆ।
ਪਕੌੜੇ ਇਹਨੂੰ ਪਾ ਕੇ ਭਾਂਡੇ 'ਚ ਦੇ ਦੇ।
ਪਾ ਕੇ ਦੇ ਦੇ ਦੋ।
ਕਪਤਾਨ ਨੂੰ, ਕੁੜੀ ਨੂੰ। ਨਹੀਂ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਆ ਜਾ ਉਰੇ।
ਅੱਗ ਤਾਂ ਬਾਲ ਲਾ ਥੱਲੇ।
ਨਹੀਂ, ਮੈਂ ਜਾਣ ਕੇ ਬੰਦ ਕਰੀ। ਆ ਜਾ।
ਫੈਸਿਲਿਟੀ ਕਹਿੰਦੀ ਜੰਗਲਾਂ 'ਚ ਜਾਂਦੀ ਆ, ਕਹਿੰਦੀ ਜੰਗਲਾਂ ਵਾਲੀ ਫੈਸਿਲਿਟੀ, ਹੁਣ ਜੰਗਲਾਂ 'ਚ ਜਾਵਾਂਗੇ ਅਸੀਂ। ਆ ਦੇਖ ਲਓ ਆਂਟੀ।
ਜੰਗਲਾਂ 'ਚ ਹੀ ਰਾਜੇ ਆ ਅਸੀਂ।
ਨਾ ਭੈਣੇ, ਨਾ ਨਾ, ਹੁਣ ਨਾ ਉਂਗਲ ਲਾ, ਹੁਣ ਨਹੀਂ ਜਾਂਦੀ ਮੈਂ।
ਓਏ, ਸ਼ਾਮ ਨੂੰ ਹੁੰਦੇ ਨੂੰ ਦੇਖਿਆ ਕਰ।
ਨਾ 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 ਨਾ, ਮੈਂ ਨਹੀਂ ਜਾਣਾ।
ਹੁਣ ਸ਼ਾਮ ਨੂੰ ਲੱਤ ਤੜਾ ਦੂਗੀ ਆਪਣੀ ਨਾਲ ਜਾ ਕੇ।
ਭੁੱਲ ਕੇ ਵੀ ਨਾ ਜਾਵਾਂ ਹੁਣ ਉੱਥੇ।
ਦੁਪਹਿਰੇ ਗਈਆਂ ਸੀ ਆਪਾਂ ਤਾਂ, ਦੁਪਹਿਰੇ ਉੱਥੇ ਕੀ ਸੀਗਾ।
ਥੱਕ ਗਏ ਭੈਣੇ।
ਮੈਂ ਸਾਰਾ ਵਲੌਗ ਦੇਖੀ ਆਈ ਸੀ ਤੇ ਮੈਂ ਮੈਂ ਹੱਸ ਵੀ ਰਹੀ ਸੀ, ਮੈਂ ਕਿੱਧਰ ਕਮਲੀਆਂ ਹੋਈਆਂ ਪਈਆਂ ਨੇ।
ਜੂਸ ਵਾਲੇ ਤੋਂ।
ਇੱਥੇ ਮੈਂ ਕਿਹਾ ਬਣਾ ਦੇ।
ਤਿੰਨ ਵਾਰੀ ਬਣਾ ਕੇ ਦੇਤੇ ਉਹਨੇ, ਇਹਨੇ ਵੀ, ਉਹ ਵੀ ਕੀ ਕਰੇ।
ਉਹ ਲਿਆਵੇ ਚੀਰਾ ਵੇ ਆਲੂ।
ਉਰੇ ਆ ਜਾ, ਇੱਥੇ ਆਉਣ ਦਾ ਟਾਈਮ ਨਹੀਂ, ਇੱਥੇ ਆ ਜਾ।
ਐਂਡ ਅਸੀਂ ਖਾ ਰਹੇ ਹਾਂ ਜੀ
ਪਕੌੜੇ।
ਪਕੌੜੇ ਸ਼ਕੌੜੇ ਜੀ, ਦੇਖ ਸਕਦੇ ਹੋ ਤੁਸੀਂ।
ਕਪਤਾਨ ਖਾਂਦਾ ਨਹੀਂ।
ਅਸੀਂ ਪਕੌੜੇ ਖਾ ਰਹੇ ਹਾਂ ਜੀ ਮਲਾਈ ਕੇ ਸਾਥ।
ਨਵੀਂ ਰੈਸਿਪੀ ਆਈ ਹੈ ਮਲਾਈ ਕੇ ਸਾਥ ਪਕੌੜੇ ਖਾਣ।
ਲੋਕ ਖਾਂਦੇ ਆ ਪਰ ਉਹ ਨਹੀਂ।
ਸੌਸ ਨਾਲ।
ਲੋਕ ਖਾਂਦੇ ਆ ਸੌਸ ਨਾਲ ਜੀ,
ਆਲੂ ਦੇ ਪਕੌੜੇ।
ਅਸੀਂ ਖਵਾਉਂਦੇ ਇਹਨਾਂ ਨੂੰ ਪਿਸਤੌਲ ਦੀ ਨੋਕ ਤੇ, ਮੈਂ ਖਵਾ ਰਹੀ ਹਾਂ।
हाँ, ਮਲਾਈ ਕੇ ਸਾਥ ਖਾਤੇ हैं।
ਪਿਸਤੌਲ ਦੀ ਨੋਕ ਤੇ ਬੁਲਾ ਕੇ
ਖਾ ਪਕੌੜਾ, ਖਾ ਪਕੌੜਾ, ਖਾ ਪਕੌੜਾ।
ਇਹਦੇ ਚ ਪਾ ਦੇ, ਧੋ ਧੋ।
ਨਹੀਂ।
ਲੰਬੇ ਲੰਬੇ, ਹਾਂ।
ਅਸੀਂ ਮਲਾਈ ਕੇ
ਬਹੁਤ ਟੇਸਟ ਪਕੌੜੇ ਬਣੇ ਆ।
ਅਸੀਂ ਮਲਾਈ, ਇਹ ਬੀਬੀ ਮਲਾਈ ਦੇ ਨਾਲ ਖਾਂਦੀ ਹੈ ਜੀ।
ਮਿਰਚਾਂ ਮੁਰਚਾਂ, ਨਮਕ ਜ਼ਿਆਦਾ।
ਪਕੌੜਾ।
ਨਮਕ ਜ਼ਿਆਦਾ ਲੱਗਿਆ ਮੈਨੂੰ।
ਨੂਨ ਘੱਟ ਹੈ। ਜਿਵੇਂ ਵਿਆਹ ਹੁੰਦਾ ਗਾ, ਐਂ ਲੱਗਦਾ ਸੀ। ਤੇ ਆਹ ਵਿਚੋਲਣ ਆ, ਇਹ ਸਾਡੇ ਰਿਸ਼ਤੇ ਕਰਾ ਰਹੀ ਹੈ।
150 ਵਾਲਾ ਪਰਸ ਲੈ ਗਈ।
150 ਵਾਲਾ ਪਰਸ, ਤੇਰਾ ਪਰਸ ਜਾਂ ਮੈਂ ਹੀ ਚੇਂਜ ਕਰਕੇ ਦਊਂਗੀ।
ਓਏ ਮੈਂ ਚੇਂਜ।
ਇਹ ਲੋਕਲ ਲੋਕਲ ਰੱਖਿਆ ਕਰ।
ਮੈਂ ਰੱਖਿਆ ਕਰੂੰਗੀ ਦੀਦੀ।
ਹਾਂ।
ਨਹੀਂ, ਅੱਗੇ ਵੇਖੀ ਫਰੈਂਡ, ਅੱਗੇ ਮੈਨੂੰ ਨਾ ਬਾਈ ਨੇ ਦਿੱਤਾ ਸੀਗਾ ਸੁਨਿਆਰੇ ਨੇ ਪਰਸ ਬਾਹਲਾ ਸੋਹਣਾ, ਤੇ ਉਹਨੇ ਚੋਰਤੀ ਨੇ ਖੋਹ ਲਿਆ ਮੇਰੇ ਤੋਂ, ਪ੍ਰਵੀਨ ਨੇ।
ਹੈ।
ਹੁਣ ਮੈਨੂੰ
ਹੁਣ ਆ ਵੀ ਖੋਂਦੀ ਆ।
ਨਹੀਂ ਨਹੀਂ, ਮੈਨੂੰ ਗਿਫਟ ਕਰ।
ਦੇਖੋ ਜੀ, ਮੇਰੇ ਵਿਆਹ ਵਾਲਾ ਮਾਹੌਲ ਹੁੰਦਾ ਐ ਲੱਗਦਾ ਮੈਨੂੰ ਲੱਗਦੀ ਬੱਬੂ ਦਾ ਵਿਆਹ ਵੀ ਤਾਂ ਨਹੀਂ ਰੱਖਤਾ ਆਪਾਂ ਬੱਬੂ ਹੈ।
ਲੈ ਮੈਂ ਹੁਣ ਕਹਿ
ਆ ਦੇਖ, ਪਕੌੜੇ ਪਕੂੜੇ ਨਿਕਲ ਰਹੇ ਨੇ ਸਾਰੇ ਬਾਹਰ ਤੇ ਟੇਸਟ ਕਰ ਰਹੀ, ਟੇਸਟ।
ਕਹਿੰਦੀ ਨੇ ਮੇਰਾ ਵਾਰਤਾ।
ਟੇਸਟ ਟੇਸਟ ਕਰ ਰਹੀ, ਟੇਸਟ।
ਫਰੈਂਡ ਬਾਈ ਬਾਰੀ ਨਹੀਂ ਆਉਣ ਦਿੰਦੇ, ਮੈਂ ਕਿਹਾ ਚੱਲ।
ਕਹਿੰਦੀ ਮੈਂ ਇੱਥੇ ਬਹਿ ਕੇ ਖਾ ਲੈਣੀ ਆ। ਲੈ ਮੈਂ ਕੱਢਦਾ ਪ੍ਰਵੀਨ, ਪ੍ਰਵੀਨ।
ਮੈਂ ਵੀ ਟੇਸਟ।
ਲੈ ਮੈਂ ਕੱਢਾਂ।
ਪ੍ਰਵੀਨ, ਤੂੰ ਖਾ ਲੈ, ਇਹਨੂੰ ਕੁੱਕੀ ਕੱਢ।
ਮੈਂ ਕੱਢ ਦਿੰਨੀ, ਲੈ।
ਮੈਂ ਜੀ ਕਿਸੇ
ਸੇਕ ਨੂੰ ਕੀ ਹੈਗਾ, ਮੇਰੇ ਤਾਂ ਇਦੋਂ ਵੀ ਲਾਲ ਹੋ ਜੂ।
ਬੋਲੋ ਤੁਸੀਂ, ਬੋਲ ਦੋ। ਆ ਵੀਰਾ ਕੀ ਕਹਿੰਦਾ?
ਹਾਂ, ਕੰਮ ਆ ਮੇਰਾ। ਦੇਖੋ, ਕਹਿੰਦਾ ਤੜਕੇ ਤੜਕੇ ਨਹੀਂ, ਤੜਕੇ ਨਹੀਂ, ਉਹਦੀ ਕੱਢ ਦੂੰ ਮੈਂ ਤਾਂ।
ਉਹ ਤਾਂ ਐਤਵਾਰ ਨੂੰ ਵਿਹਲੇ ਹੁੰਦੇ ਆ।
ਜੀ ਪਕੌੜੇ ਫੇਰ ਸਾਨੂੰ ਚਾਹ ਫੜਾਓ ਬਈ ਇੱਧਰ।
ਬੰਦ ਕਰ ਲੈ ਪੁੱਤ ਦਰਵਾਜ਼ਾ।
ਬੁੜੇ, ਦਰਵਾਜ਼ਾ ਬੰਦ ਕਰ ਲਾ। ਕਰ ਲਿਆ।
ਉਹ ਤਾਂ ਤਾਲ ਲਿਆ, ਮੈਂ ਉਹਦੇ ਚ ਰੱਖਦਾ ਚਾਹ।
330 ਰੁਪਏ।
ਆ ਗਈ ਜੀ ਪਲੇਟ ਪਕੌੜਿਆਂ ਦੀ। ਸੌਸ ਪਾ ਨਾ ਕਿਰਨਾ।
Order place successful.
Sauce ਨਹੀਂ ਖਾਣੀ ਚਾਹੀਦੀ।
ਨਾ ਦੇਖ।
ਸੌਸ ਨਾਲ ਬੰਦਾ ਕਮਜ਼ੋਰ ਹੋ ਜਾਂਦਾ।
ਸੌਸ ਵੀ ਆ ਚੁੱਕੀ ਆ।
ਪਾਣੀ ਪਾ ਕੇ ਬਾਥਰੂਮ ਚ ਡੋਲ ਕੇ ਆ ਬਾਲਟੀ।
ਚਾਹ ਚਿੱਟੀ ਚਿੱਟੀ ਆ।
ਕਿਹੜੀ ਲਈ ਇਹਦੇ ਕੀ?
ਕਿਹੜੀ?
ਕਿਰਨਾ ਨਜ਼ਾਰੇ ਲੈਂਦੀ ਆ ਪਕੌੜਿਆਂ ਦੇ।
ਰੱਖਦੀ ਇਹ ਸਾਬਣ।
ਉੱਤੇ ਹੀ ਰੱਖਦੀ। ਹਾਂ।
ਲੈਣ ਗਏ ਸੀ ਪਾਲਕ ਤੇ ਭੋਲੇ ਸ਼ਾਹ ਦੀ ਨੱਚ ਗਿਆ।
ਉਸ ਨੱਚੇਗੇ।
ਪਾਲਕ ਨਹੀਂ ਲੈ ਕੇ ਆਏ ਤੁਸੀਂ?
ਪਾਲਕ ਮੁੰਡਾ ਵਗ ਗਿਆ।
ਅੱਛਾ।
ਕਹਿਣਾ ਸੀ ਮੈਂ ਕਿਹਾ।
ਬੁੜੇ, ਉੱਪਰ ਬਹਿ ਜਾ।
ਅਸੀਂ ਪਾਲਕ ਡਿੱਕੀ ਜਾਂਦੇ ਇੱਥੇ। ਨਹੀਂ ਖਾਣੀ, ਮੈਂ ਬ੍ਰੈਡ ਖਾਣੀ। ਗਾਇਸ, ਮੈਂ ਇੱਕ ਬ੍ਰੈਡ ਖਾਊਂਗੀ। ਕਹਿੰਦੀ ਖਾਓ ਦੀਦੀ ਜ਼ਰੂਰ, ਪਰ ਬ੍ਰੈਡ ਖਾ ਲੂੰਗੀ ਮੈਂ। ਠੀਕ ਹੈ, ਆ ਪੀਜ਼ਾ ਪੀਜ਼ਾ ਨਹੀਂ ਖਾਂਦੀ।
ਚਾਹ ਪਾ ਕੇ ਦੇ।
ਤੇ ਥੋੜੀ ਚਾਹ ਪਾ ਦੋ ਤਾਂ ਮੇਰਾ ਲੰਘ ਜੂ ਤੇ ਉਹ ਲੰਘਣਾ ਨਹੀਂ ਹੈਗਾ ਮੇਰੇ ਤੇ।
ਖਾਲਾ ਖਾਲਾ।
ਕੀ ਆ ਇਹ?
ਚੀਜ਼।
ਕਿਹੜੀ ਚੀਜ਼?
ਪਹਿਲਾਂ ਹੱਥ ਵਾਲਾ ਤਾਂ ਖਾ ਲੈ।
ਆਂਟੀ ਨੂੰ ਚਾਹ
ਲੈ ਫੜਾ ਬ੍ਰੈਡ ਇੱਕ।
ਐ ਨਹੀਂ ਕਰਦੇ ਹੁੰਦੇ।
ਚੱਕ ਲਓ, ਲੈ ਲਓ ਜਿਹੜਾ।
ਆਰਾਮ ਨਾਲ ਖਾ ਲੈ, ਕਿਹੜਾ ਕਿਸੇ ਨੇ ਖਾਣਾ। ਚੁੱਪ ਕਰਕੇ ਆਰਾਮ ਨਾਲ ਬੰਦਿਆਂ ਨੂੰ।
ਲਓ ਜੀ, ਆਪਾਂ ਡੇਢ ਬ੍ਰੈਡ ਲੈ ਚੁੱਕੇ ਆ ਤੇ ਖੁੱਲੇ ਦਿਲ ਨੇ। ਹੁਣ ਅਸੀਂ ਹੋਲੀ ਵਾਲੇ ਦਿਨ ਫੱਕੀਆਂ ਡਾਵਾਂਗੇ ਬ੍ਰੈਡਾਂ ਦੀਆਂ। ਸੌਸ ਕਿੱਥੇ ਆ?
ਹਾਏ, ਮੇਰਾ ਉਹ ਕੱਟਿਆ ਗਿਆ ਨਾ, ਗਾਲ ਆ ਗਈ।
ਦਿਨਾ।
ਨਾ, ਨਹੀਂ ਨਹੀਂ।
ਦੀਦੀ ਦੀ ਮੈਂ ਕਿਹਾ।
2 ਘੰਟੇ ਬਾਅਦ ਮਾਰੀ ਆਈ ਹੈ ਪ੍ਰਵੀਨ ਦੀ, ਪ੍ਰਵੀਨ ਦੀ।
ਲੱਗੀ ਆ ਸਰ।
ਪ੍ਰਵੀਨ ਕਟਾ ਦੂਗੀ ਬਾਅਦ ਚ।
ਐਂ ਕਿਵੇਂ ਕਟਾ ਦੂਗੇ? ਇਹਨਾਂ ਕੱਟ ਦੂ।
ਪ੍ਰਵੀਨ ਤਾਂ ਬਣਾਉਂਦੀ ਹੈ।
ਕਟਾ ਦਿੰਦੀ ਹੈ, ਤੈਨੂੰ ਨਹੀਂ ਪਤਾ।
ਆਏ ਆਏ।
ਇਹਨੇ ਉਹਦੇ ਕਹਿ ਦੇਣਾ, ਦੇਖੀ ਸਹੀ।
ਨਹੀਂ, ਇਹਦੀਆਂ ਤਾਂ ਨਾ।
ਨਹੀਂ, ਇਹਨੇ ਕਟਾਈਆਂ।
ਆਏ ਫਰੈਂਡ, ਫਰੈਂਡ ਉਧਰ ਫਰੈਂਡ।
ਆ ਗਏ।
ਪਾ ਕੇ ਵੇਖੀ ਜਾਂਦੇ ਸੀ।
ਹਾਂਜੀ।
कैसा लग रहा है खा के आपको ये?
ਬਹੁਤ ਵਧੀਆ।
ਇੰਗਲਿਸ਼ ਦੇ ਕਲਰ ਵੀ ਸੋਹਣੇ ਲੱਗਣਗੇ ਤੁਹਾਡੇ।
ਇੰਗਲਿਸ਼ ਕਿਹੜਾ ਹੁੰਦਾ ਜੀ?
ਜਿਹਾ ਹੋ ਗਿਆ ਜਿਵੇਂ ਹਨਾ।
ਕਿਰਨ ਨੂੰ ਦੱਸੋ ਇੰਗਲਿਸ਼ ਕਲਰ ਕਿਹੜਾ ਹੁੰਦਾ?
ਫਿੱਕਾ ਜਿਵੇਂ ਫਿੱਕਾ ਗਾਜਰੀ।
ਅੰਗੂਰੀ ਰੰਗ ਹੋ ਗਿਆ ਫਿੱਕਾ।
ਨਹੀਂ, ਸੂਟ ਤਾਂ ਕਰਦੇ ਆ।
ਬਿਸਕੁਟੀ ਰੰਗ ਹੋ ਗਿਆ ਫਿੱਕਾ, ਇੰਗਲਿਸ਼ ਕਲਰ ਹੋ ਜਾਂਦੇ ਆ, ਕਰੀਮ ਕਲਰ ਹੋ ਗਿਆ।
ਮੈਂ ਦੇਖਦੀ ਆ ਦੀਦੀ ਦੇ ਕਿਹੜਾ।
ਇਧਰ ਦੇਖੋ, ਹੁਣ ਜਮਨ ਜਾਣ ਵਾਲੀ ਬੈਠੀ ਆ।
ਸਿਰਾ ਜਮਾਂ।
ਜਮਾਂ ਸਿਰਾ।
ਜਮਾਂ ਸਿਰਾ। ਇੱਕ ਨਾ ਮੈਨੂੰ ਤੁਹਾਡੀ ਪਤਾ ਕੀ, ਮੈਂ ਕੀ ਤੁਹਾਡਾ ਸਹੀ ਲੱਗਦਾ, ਕਿਉਂਕਿ ਤੁਸੀਂ ਖਰੇ ਹੋ।
ਹਾਂ, ਗੱਲ ਖਰੀ ਕਰ।
ਬਣਾ ਕੇ ਗੱਲ ਨਹੀਂ ਕਰਦੇ।
ਨਹੀਂ।
ਹਾਂ।
ਜਿਹੜਾ ਬਣਾ ਕੇ ਗੱਲ ਕਰਦਾ ਨਾ, ਅੱਜ ਕੱਲ ਉਹ ਨਹੀਂ ਟਿਕਦਾ ਹੈਗਾ।
ਸਹੀ ਗੱਲ ਆ।
ਆਪਦੀ ਢਿੱਡ ਦੀ ਨਾ ਪੂਰੀ ਹੱਕ ਦੱਸੋ।
ਵਧੀਆ, ਹਾਂ।
ਮੈਂ ਨਾ ਆਪ ਰੋ ਪਈ ਸੀਗੀ ਤੁਹਾਡੇ, ਕਿਉਂਕਿ ਵੀ ਮੈਂ ਵੀ
ਤੁਸੀਂ ਕੀ ਰੋ ਪਏ? ਰਾਤ ਮੈਂ ਰੋ ਪਈ। ਆਪਦੀ ਇੰਟਰਵਿਊ ਦੇਖ ਕੇ ਰੋਈ ਜਾਵਾਂ। ਜਿੱਥੇ ਤਾਂ ਹੱਸਣ ਵਾਲਾ ਪੋਡਕਾਸਟ ਸੀ ਮੇਰਾ, ਉੱਥੇ ਤਾਂ ਪਹਿਲਾਂ ਤਾਂ ਮੈਂ ਗਈ ਹੱਸੀ ਗਈ। ਤੇ ਜਦੋਂ ਭੈਣੇ ਉਹਨਾਂ ਨੇ ਜਦੋਂ ਹਾਂ ਜੇ ਪੁੱਛਣ ਲੱਗ ਗਏ ਨੇ, ਮੈਂ ਕਰੀ ਜਾਵਾਂ, ਹਾਏ ਨੀ ਬੁੜੀ ਕਿੰਨੀ ਦੁਖੀ ਆ, ਹਾਏ ਨੀ ਬੁੜੀ ਮੇਰੇ ਮਾਂ।
ਤੇ ਆਪਦਾ ਪੋਡਕਾਸਟ।
ਸਿੱਧਰੀ।
ਮੈਂ
ਪੋਡਕਾਸਟ ਤੇਰਾ ਹੈ।
ਆਪਦਾ ਹੀ ਪੋਡਕਾਸਟ।
ਤੇਰਾ ਫੈਨ ਹੈ ਕਿਉਂਕਿ ਮੈਨੂੰ
ਆਂਟੀ ਕੀ ਲੈਣਾ ਕਹੀ ਆਂਟੀ?
ਇਹਨੇ ਫਰੈਂਡ ਸੁੱਚਾਂ ਵਾਲਾ ਲੈਣਾ ਫੋਨ ਬੁੜੀ ਨੇ।
ਕਹਿੰਦੀ ਮੈਨੂੰ ਦੇਖ ਨੀ ਸੁੱਚਾਂ ਵਾਲਾ। ਮੈਂ ਕਿਹਾ ਵੀ ਉਹ ਮਹਿੰਗਾ ਫੋਨ ਸੀ, ਉਹ ਗਿਫਟ ਲੈ ਕੇ।
ਸੁੱਚਾਂ ਵਾਲਾ ਨਹੀਂ ਲੈਣਾ ਸੀ, ਕਾਮਲੇ ਵਾਲਾ।
ਕਾਮਲੇ ਵਾਲਾ ਲੈਣਾ ਪਰ ਕੈਨੇਡਾ ਦੇ ਵਿੱਚ ਪੀਆਰ ਮੁੰਡਾ ਪੱਕਾ ਹੋਵੇ।
ਇਹਨਾਂ ਨੂੰ ਹਾਂ, ਨਹੀਂ, ਇਹ ਫੋਨ ਮੰਗਦੀ ਆ ਬੱਚੀ ਮੁੰਡੇ ਦੀ।
ਉਹ ਵਿੱਚ ਉਹ ਵੀ ਕਰ ਦਾਂਗੇ ਗੱਲਬਾਤ ਇੱਧਰ ਬੈਠ।
ਇਹ ਫੋਨ ਮੰਗਦੀ ਆ ਆਂਟੀ, ਕਹਿੰਦੀ ਸੁੱਚ ਵਾਲਾ ਫੋਨ ਮੈਨੂੰ ਨਹੀਂ ਲੱਗਦਾ।
ਜੇ ਕੋਈ ਕੈਨੇਡਾ ਤੋਂ ਮੁੰਡਾ ਸਾਡਾ ਸੰਪਰਕ ਕਰ ਲੈ ਵੀ ਆਈਫੋਨ ਬੁੜੀ ਨੂੰ ਭੇਜ ਦੇ ਤੇ ਕੁੜੀ ਨੂੰ ਲੈ ਜਾ।
ਆਂਟੀ ਲੈ ਜੇ ਵਲੌਗ ਚ ਬਣਾ ਕੇ ਬਈ, ਵਲੌਗ ਬਣਾਉਣੇ ਆਂਟੀ ਨੇ ਤੇ ਆਈਫੋਨ ਵਾਲਾ ਮੁੰਡਾ ਲੱਭੋ ਕੋਈ।
ਆਪਾਂ YouTube ਤੇ ਲੈ ਵੀ ਉਹ ਵੀ ਦੇਖਣਗੀਆਂ, ਦੇਖਣਗੀਆਂ ਉਹ।
ਕੌਣ ਹੈ?
ਆਪਣੇ ਤੇ ਉਹ।